ਕ੍ਰਿਕਟ ਦੇ ਸਾਬਕਾ ਕਪਤਾਨ ਮਹਿੰਦਰ ਸਿੰਘ ਧੋਨੀ ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਤਾਂ ਦੱਸ ਦਈਏ ਕਿ ਨਵਾਂ ਜੋ ਮਾਮਲਾ ਉਹਨਾਂ ਦੇ ਖਿਲਾਫ ਦਰਜ ਹੋਇਆ, ਕਿਸੇ ਹੋਰ ਨੇ ਨਹੀਂ ਬਲਕਿ ਉਹਨਾਂ ਦੇ ਪੁਰਾਣੇ ਬਿਜ਼ਨਸਮੈਨ ਨੇ, ਜੋ ਸਾਬਕਾ ਸੀ, ਪਹਿਲਾਂ ਕੰਮ ਕਰਦੇ ਸੀਗੇ, ਉਹਦੇ ਨਾਲ ਬਿਜ਼ਨਸ ਪਾਰਟਨਰ ਸੀਗਾ, ਤਾਂ ਉਹਦੇ ਵੱਲੋਂ ਜਿਹੜਾ ਹੈ ਇਹ ਮਾਮਲਾ ਦਰਜ ਕਰਾਇਆ ਗਿਆ। ਤਾਂ ਪੂਰੀ ਗੱਲ ਕੀ ਹੋਈ ਹੈਗੀ, ਇਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਚੇਨਈ ਸੁਪਰ ਕਿੰਗਸ ਦੇ ਸਾਬਕਾ ਕਪਤਾਨ ਅਤੇ ਮਹਾਨ ਭਾਰਤੀ ਕ੍ਰਿਕਟਰ ਮਹਿੰਦਰ ਧੋਨੀ ਦੇ ਖਿਲਾਫ ਉਹਨਾਂ ਦੇ ਹੀ ਸਾਬਕਾ ਬਿਜ਼ਨਸ ਪਾਰਟਨਰ ਮਹਿਰ ਦਿਵਾਕਰ ਅਤੇ ਪਤਨੀ ਸੌਮਿਆ ਦਾਸ ਨੇ ਮਾਣਹਾਨੀ ਦਾ ਕੇਸ ਉਹਨਾਂ ਤੇ ਦਾਇਰ ਕੀਤਾ। ਇਸ ਜੋੜੇ ਨੇ ਧੋਨੀ ਤੇ ਝੂਠੇ ਦੋਸ਼ ਲਗਾ ਕੇ ਉਹਨਾਂ ਦੀ ਸ਼ਾਖ ਨੂੰ ਨੁਕਸਾਨ ਪਹੁੰਚਾਉਣ ਦਾ ਦੋਸ਼ ਲਾਇਆ। ਧੋਨੀ ਨੇ ਹਾਲ ਹੀ ਦੇ ਵਿੱਚ ਆਪਣੇ ਦੋ ਪੁਰਾਣੇ ਕਾਰੋਬਾਰੀ ਭਾਈਵਾਲਾਂ ਤੇ ਧੋਖਾਧੜੀ ਦੇ ਦੋਸ਼ ਲਗਾਏ ਸਨ। ਧੋਨੀ ਨੇ ਸ਼ਿਕਾਇਤ ਦੇ ਵਿੱਚ ਲਿਖਿਆ ਸੀ ਕਿ ਉਹਨਾਂ ਨੂੰ ਕ੍ਰਿਕਟ ਅਕੈਡਮੀ ਖੋਲ੍ਹਣ ਦਾ ਕੰਟਰੈਕਟ ਦਿੱਤਾ ਗਿਆ ਸੀ, ਪਰ ਉਹਨਾਂ ਨੇ ਇਸ ਨੂੰ ਪੂਰਾ ਨਹੀਂ ਕੀਤਾ ਤੇ ਪੰਦਰਾਂ ਕਰੋੜ ਰੁਪਏ ਹੜੱਪ ਲਏ। ਹੁਣ ਦਿਵਾਕਰ ਅਤੇ ਦਾਸ ਦੀ ਸ਼ਿਕਾਇਤ ਮੁਤਾਬਿਕ ਧੋਨੀ ਵੱਲੋਂ ਕਥਿਤ ਤੌਰ ਤੇ ਪੰਦਰਾਂ ਕਰੋੜ ਰੁਪਏ ਲੈਣ ਦੇ ਲਾਏ ਗਏ ਦੋਸ਼ ਝੂਠੇ ਨੇ। ਇਸ ਮਾਮਲੇ ਦੀ ਸੁਣਵਾਈ ਹਾਈ ਕੋਰਟ ਦੇ ਵਿੱਚ ਅਠਾਰਾਂ ਜਨਵਰੀ ਨੂੰ ਹੋਣੀ ਹੈ।